ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 477 ਤੋਂ ਲੈ ਕੇ 478 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇਹ ਭਗਤ ਕਬੀਰ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਫੀਲ ਰਬਾਬੀ ਬਲਦ ਪਖਾਵਜ, ਕਊਆ ਤਾਲ ਬਜਾਵੈ। ਪਹਿਰ ਚੋਲਨਾ ਗਧਹਾ ਨਾਚੈ, ਪੈਸਾ ਭਗਤ ਕਰਾਵੈ। ਰਾਜਾ ਰਾਮ ਕੱਕਰੀਆਂ ਬਰੇ ਪਕਾਏ, ਕਿਨੈ ਬੂਝਨ ਹਾਰੇ ਖਾਏ। ਰਹਾਉ। ਹਾਂਜੀ ਸੰਗਤ ਜੀ, ਕਬੀਰ ਜੀ ਦੀ ਬੜੀ ਹੀ ਜ਼ਿਆਦਾ ਰਮਜ਼ ਵਾਲੀ ਬਾਣੀ ਹੈ। ਭਗਤ ਕਬੀਰ ਜੀ ਦੀ ਇਸ ਬਾਣੀ ਦੇ ਵਿੱਚ ਬਹੁਤ ਹੀ ਰਮਜ਼ ਹੈ। ਆਪਾਂ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਨੇ ਜਿਸ ਤਰ੍ਹਾਂ ਇਹਦੇ ਅਰਥ ਕੀਤੇ ਨੇ, ਉਹਦੇ ਹਿਸਾਬ ਨਾਲ ਆਪਾਂ ਅਰਥ ਕਰਦੇ ਹਾਂ। ਭਗਤ ਕਬੀਰ ਜੀ ਕਹਿੰਦੇ ਨੇ ਕਿ ਜਦੋਂ ਪਰਮੇਸ਼ਰ ਨੇ ਕਿਸੇ ਜੀਵ ਦੇ ਮਨ ਨੂੰ ਬਦਲਿਆ, ਤਾਂ ਉਹਦਾ ਮਨ ਬਦਲਣ ਦੇ ਨਾਲ ਫਿਰ ਕਿਸ ਤਰ੍ਹਾਂ ਹੋਇਆ? ਕਹਿੰਦੇ ਜਿਹੜਾ ਉਹਦਾ ਹਾਥੀ ਵਰਗਾ ਸੁਭਾਅ ਸੀਗਾ, ਬੜੇ ਹੰਕਾਰ ਵਾਲਾ, ਉਹ ਰਬਾਬੀ ਬਣ ਗਿਆ। ਜਿਹੜਾ ਬਲਦ ਵਾਲਾ ਸੀਗਾ ਸੁਭਾਅ ਜੀਵ ਦਾ, ਉਹ ਜੋੜੀਆਂ ਵਜਾਉਣ ਲੱਗ ਗਿਆ। ਜਿਹੜਾ ਹਰ ਵਕਤ ਕਾਂ ਵਰਗਾ ਸੀਗਾ ਸੁਭਾਅ, ਬੋਲਦੇ ਰਹਿਣ ਵਾਲਾ, ਉਹ ਜਿਵੇਂ ਤਾਲ ਵਜਾਉਣ ਵਾਲਾ ਬਣ ਗਿਆ। ਸਾਰਿਆਂ ਵਿੱਚ ਬਦਲਾਵ ਆ ਗਿਆ। ਜਿਹੜਾ ਫਿਰ ਕਹਿੰਦੇ ਉਹਦਾ ਸੀਗਾ ਗਧੇ ਵਾਲਾ, ਖੋਤੇ ਵਾਲਾ ਸੀਗਾ, ਉਹ ਹੁਣ ਪਰਮਾਤਮਾ ਦਾ ਪ੍ਰੇਮ ਰੂਪੀ ਚੋਲਾ ਉਹਨੇ ਪਾ ਲਿਆ। ਤੇ ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਉਹਦਾ ਭੈਂਸੇ ਵਰਗਾ ਸੁਭਾਅ ਸੀ, ਹੁਣ ਕਹਿੰਦੇ ਉਹ ਭਗਤੀ ਕਰਨ ਲੱਗ ਗਿਆ। ਸਾਰੇ ਸੁਭਾਅ ਹੁਣ ਉਹਦੇ ਜੀਵ ਦੇ ਬਦਲ ਗਏ। ਇਹ ਇਸ ਤਰ੍ਹਾਂ ਹੋਇਆ ਕਹਿੰਦੇ ਜਿਸ ਤਰ੍ਹਾਂ ਪਰਮੇਸ਼ਰ ਨੇ ਆਪ ਹੀ ਅੱਕ ਦੀਆਂ ਕੱਕੜੀਆਂ ਨੂੰ ਅੰਬ ਬਣਾ ਦਿੱਤਾ ਹੋਵੇ। ਜੀਵ ਦੇ ਜਿਹੜਾ ਪਹਿਲਾਂ ਸਾਰਾ ਵਿਕਾਰਾਂ ਵਾਲਾ ਸੁਭਾਅ ਸੀ, ਹੁਣ ਉਹ ਵਿਕਾਰ ਨਿਕਲ ਕੇ ਜੀਵ ਵਿੱਚ ਗੁਣ ਆ ਗਏ। ਕਿਨੇ ਬੂਝਨ ਹਾਰੇ ਖਾਏ। ਇਹ ਪਰ ਕਹਿੰਦੇ ਜਿਹੜੇ ਇਹ ਸੁਭਾਅ ਦੇ ਵਿੱਚ ਤਬਦੀਲੀ ਆਈ ਆ, ਇਹ ਜਿਹਨੇ ਕਿਸੇ ਨੇ ਉਸ ਪਰਮੇਸ਼ਰ ਦੇ ਜਿਹੜੀ ਇਹ ਜੀਵਨ ਦੀ ਅਸਲੀਅਤ ਆ ਉਹਨੂੰ ਸਮਝਿਆ, ਫਿਰ ਉਹਦੇ ਵਿੱਚ ਇਹ ਸਾਰਾ ਖਿੜਾਓ ਬਣਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬੈਠ ਸਿੰਘ ਘਰ ਪਾਨ ਲਗਾਵੈ, ਘੀਸ ਗਲੌਰੈ ਲਿਆਵੈ। ਘਰ ਘਰ ਮੁਸਰੀ ਮੰਗਲ ਗਾਵੈ, ਕਛੂਆ ਸੰਖ ਬਜਾਵੈ। ਬੰਸ ਕੋ ਪੂਤ ਬਿਹਾਹਨ ਚੱਲਿਆ, ਸੋਇਨੇ ਮੰਡਪ ਛਾਏ। ਰੂਪ ਕੰਨਿਆ ਸੁੰਦਰ ਬੇਦੀ, ਸੱਸੈ ਸਿੰਘ ਗੁਣ ਗਾਏ। ਕਹਿਤ ਕਬੀਰ ਸੁਨੋ ਰੇ ਸੰਤੋ, ਕੀਟੀ ਪਰਬਤ ਖਾਇਆ। ਕਛੂਆ ਕਹੇ ਅੰਗਾਰ ਬਿਲੋਰੋ, ਲੂਕੀ ਸ਼ਬਦ ਸੁਨਾਇਆ। ਇਹ ਕਹਿੰਦੇ ਵੀ ਜਦੋਂ ਇਹ ਸਾਰਾ ਕੁਛ ਹੋਇਆ, ਉਦੋਂ ਕਹਿੰਦੇ ਜਿਵੇਂ ਮਾਇਆ ਹੈਗੀ ਆ, ਮਾਇਆ ਹੈਗੀ ਕਹਿੰਦੇ ਬਾਂਝ, ਤੇ ਮਾਇਆ ਦਾ ਪੁੱਤਰ ਮੰਨਿਆ ਗਿਆ ਮਨ ਨੂੰ। ਮਨ ਨੇ ਕਹਿੰਦੇ ਜਦੋਂ ਵਿਆਹ ਕਰਾਇਆ, ਜਦੋਂ ਮਨ ਦਾ ਸੁਭਾਅ ਬਦਲਿਆ, ਉਦੋਂ ਫਿਰ ਕਹਿੰਦੇ ਇਹ ਸਾਰੀਆਂ ਤਬਦੀਲੀਆਂ ਕਹਿੰਦੇ ਆਈਆਂ ਨੇ। ਜਦੋਂ ਜੀਵ ਦਾ ਮਨ ਬਦਲਿਆ, ਫਿਰ ਕਹਿੰਦੇ ਉਹਦੇ ਵਿੱਚ ਇਹ ਤਬਦੀਲੀਆਂ ਆਈਆਂ ਨੇ। ਜਿਹੜਾ ਕਹਿੰਦੇ ਉਹਦਾ ਸਿੰਘ ਵਰਗਾ ਬਹੁਤ ਬੜੇ ਹੰਕਾਰ ਵਿੱਚ ਰਹਿਣ ਵਾਲਾ ਮਨ ਸੀਗਾ, ਹੁਣ ਕਹਿੰਦੇ ਉਹ ਜਿਵੇਂ ਦੂਜਿਆਂ ਦੀ ਸੇਵਾ ਕਰਨ ਵਾਲਾ ਬਣ ਗਿਆ। ਤੇ ਕਹਿੰਦੇ ਜਿਹੜੇ ਸਾਰੇ ਗਿਆਨ ਇੰਦਰੇ ਸੀਗੇ ਹੁਣ ਪਰਮੇਸ਼ਰ ਦੀ ਬੰਦਗੀ ਕਰਨ ਵਿੱਚ ਲੱਗ ਗਏ। ਜਿਹੜਾ ਕਹਿੰਦੇ ਜੀਵ ਦਾ ਮਨ ਕਛੂਏ ਦੀ ਤੋਰ ਵਾਲਾ ਸੀ ਪਰਮਾਤਮਾ ਦੀ ਭਗਤੀ ਕਰਨ ਦੇ ਲਈ, ਹੁਣ ਕਹਿੰਦੇ ਉਹ ਪ੍ਰੇਮ ਰੂਪੀ ਸੰਖ ਵਜਾ ਰਿਹਾ। ਜੀਵ ਦੀ ਕਹਿੰਦੇ ਜਿਹੜੀ ਸੁਰਤ ਸੀਗੀ ਪਰਮੇਸ਼ਰ ਦੇ ਚਰਨਾਂ 'ਚ ਨਹੀਂ ਸੀ ਜੁੜਦੀ, ਹੁਣ ਕਹਿੰਦੇ ਮਨ ਨੇ ਉਸ ਸੁਰਤ ਨੂੰ ਕਹਿੰਦੇ ਵਿਆਹ ਲਿਆ, ਉਹ ਸੁਰਤ ਨੂੰ ਬਦਲ ਲਿਆ। ਕਹਿੰਦੇ ਹੁਣ ਹੰਕਾਰ ਜਿਹੜਾ ਸਾਰਾ ਖਤਮ ਹੋ ਗਿਆ, ਹੁਣ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਸਾਰੇ ਗਿਆਨ ਇੰਦਰੇ ਰੰਗੇ, ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਫਿਰ ਕਹਿੰਦੇ ਕਬੀਰ ਜੀ, ਜਿਸ ਤਰ੍ਹਾਂ ਕਿ ਜੀਵ ਦਾ ਜਿਹੜਾ ਪਰਬਤ ਰੂਪੀ ਬਹੁਤ ਵੱਡਾ ਹੰਕਾਰ ਵਾਲਾ ਸੁਭਾਅ ਸੀ, ਹੁਣ ਉਹ ਨਮਰਤਾ ਵਿੱਚ ਬਦਲ ਗਿਆ। ਉਹ ਕਹਿੰਦੇ ਜਿਵੇਂ ਇੱਕ ਲੂਕੀ ਕੋਈ ਜੀਵ ਹੁੰਦਾ ਜਿਹੜਾ ਹਨੇਰੇ ਵਿੱਚ ਰਹਿੰਦਾ ਤੇ ਫਿਰ ਮੇਰੇ ਖਿਆਲ 'ਚ ਕੱਟਦਾ ਹੈਗਾ, ਤੇ ਉਹ ਕਹਿੰਦੇ ਜਿਹੜੀ ਅਗਿਆਨਤਾ ਰੂਪੀ ਲੂਕੀ ਆ ਉਹ ਹੁਣ ਖਤਮ ਹੋ ਗਈ ਆ ਜੀਵ ਦੀ। ਫਿਰ ਕਹਿੰਦੇ ਉਹਨੇ ਹੁਣ ਪਰਮੇਸ਼ਰ ਦਾ ਜਿਹੜਾ ਨਾਮ ਹੈਗਾ ਦੂਜਿਆਂ ਨੂੰ ਵੀ ਸੁਣਾਉਣਾ ਸ਼ੁਰੂ ਕੀਤਾ, ਦੂਜਿਆਂ ਦਾ ਵੀ ਭਲਾ ਹੋ ਜਾਏ।
ਤੇ ਇਸ ਤਰ੍ਹਾਂ ਕਹਿੰਦੇ ਵੀ ਜਿਵੇਂ ਜੀਵ ਦੀ ਹੁਣ ਜਿਹੜੀ ਦ੍ਰਿਸ਼ਟੀ ਹੈਗੀ ਆ, ਹੁਣ ਸਾਰੇ ਪਾਸੇ ਪਰਮੇਸ਼ਰ ਨੂੰ ਦੇਖਣ ਵਾਲੀ ਬਣ ਗਈ ਆ। ਤੇ ਦੂਜਿਆਂ ਦਾ ਭਲਾ ਕਰਨ ਦੇ ਲਈ ਆਪ ਵੀ ਨਾਮ ਜਪਦਾ ਤੇ ਦੂਜਿਆਂ ਨੂੰ ਵੀ ਜਪਣ ਦਾ ਉਪਦੇਸ਼ ਦਿੰਦਾ। ਇਸ ਤਰ੍ਹਾਂ ਕਹਿੰਦੇ ਜੀਵ ਦਾ ਮਨ ਹੁਣ ਬਦਲ ਗਿਆ ਪਰਮੇਸ਼ਰ ਦੀ ਰਹਿਮਤ ਨਾਲ। ਆਸਾ ਬਟੂਆ ਏਕ 72 ਅਦਾਰੀ, ਏਕੋ ਜਿਸੈ ਦੁਆਰਾ। ਨਵੈ ਖੰਡ ਕੀ ਪ੍ਰਿਥਮੀ ਮੰਗੈ, ਸੋ ਜੋਗੀ ਜਗ ਸਾਰਾ। ਕਹਿੰਦੇ ਉਹ ਜੋਗੀ, ਕਹਿੰਦੇ ਅਸਲ 'ਚ ਜੋਗੀ ਆ ਜੋ ਪਰਮੇਸ਼ਰ ਤੋਂ ਪਰਮੇਸ਼ਰ ਦੇ ਨਾਮ ਦਾ ਦਾਨ ਮੰਗਦਾ। ਉਸ ਜੋਗੀ ਨੇ ਕਹਿੰਦੇ ਉਸ ਇੱਕ ਪਰਮੇਸ਼ਰ ਦੇ ਸਿਮਰਨ ਨੂੰ ਆਪਣਾ ਜਿੱਦਾਂ ਕਹਿੰਦੇ ਨੇ ਵੀ ਆਸਣ ਬਣਾਇਆ, ਤੇ ਜਿਹੜਾ ਇਹ 72,000 ਨਾੜਾਂ ਵਾਲਾ ਜਿਹੜਾ ਇਹ ਘਰ ਹੈਗਾ, ਇਹਨੂੰ ਪਰਮੇਸ਼ਰ ਦਾ ਨਾਮ ਜਪਣ ਦੇ ਲਈ ਜਗ੍ਹਾ ਬਣਾਇਆ। ਤੇ ਇਹਨੂੰ ਕਹਿੰਦੇ ਇੱਕ ਦੁਆਰ ਹੈ ਜੋ ਦਸਮ ਦੁਆਰ, ਜਿੱਥੇ ਫਿਰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਆ। ਕਹਿੰਦੇ ਉਹ ਜੋਗੀ ਆ ਜਿਹੜਾ ਅਸਲ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਹੀ ਪਰਮੇਸ਼ਰ ਤੋਂ ਮੰਗਦਾ ਹੈ। ਐਸਾ ਜੋਗੀ ਨੌ ਨਿਧ ਪਾਵੈ, ਤਲ ਕਾ ਬ੍ਰਹਮ ਲਿ ਗਗਨ ਚਰਾਵੈ। ਰਹਾਉ। ਕਹਿੰਦੇ ਉਹ ਜੋਗੀ ਫਿਰ ਜਿਹੜਾ ਉਹਦਾ ਨਾਮ ਹੀ ਮੰਗਦਾ ਤੇ ਨਾਮ ਹੀ ਸਿਮਰਦਾ, ਫਿਰ ਉਹ ਸੰਸਾਰ ਦੀਆਂ ਨੌ ਨਿਧੀਆਂ, ਸਾਰੇ ਖਜ਼ਾਨੇ ਪਾ ਲੈਂਦਾ। ਉਹ ਕਹਿੰਦੇ ਆਪਣੀ ਜਿਹੜੀ ਸੁਰਤ ਆ, ਉਹਨੂੰ ਜ਼ਮੀਨ ਤੋਂ ਚੁੱਕ ਕੇ ਆਸਮਾਨ ਤੱਕ ਲੈ ਜਾਂਦਾ, ਵੀ ਆਪਣੀ ਜਿਹੜੀ ਡਿੱਗੀ ਹੋਈ ਸੁਰਤ ਆ, ਉਹਨੂੰ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਲੈਂਦਾ। ਖਿੰਥਾ ਗਿਆਨ ਧਿਆਨ ਕਰ ਸੂਈ, ਸ਼ਬਦ ਧਾਗਾ ਮਥ ਘਾਲੈ। ਪੰਚ ਤਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ। ਉਹ ਕਹਿੰਦੇ ਗਿਆਨ ਨੂੰ ਆਪਣੀ ਖਿੰਥਾ ਬਣਾਉਂਦਾ, ਜਿਵੇਂ ਜੋਗੀਆਂ ਦੇ ਸਾਰੇ ਹੁਣ ਜਿਹੜੇ ਉਹ ਰੱਖਦੇ ਨੇ ਚੀਜ਼ਾਂ, ਉਹ ਗਿਣੀਆਂ ਨੇ। ਗਿਆਨ ਨੂੰ ਆਪਣੀ ਖਿੰਥਾ ਬਣਾਉਂਦਾ ਤੇ ਜਿਹੜਾ ਧਿਆਨ ਹੈਗਾ ਕਹਿੰਦੇ ਉਹਦੀ ਸੂਈ ਬਣਾਉਂਦਾ ਤੇ ਉਸ ਸੂਈ ਦੇ ਵਿੱਚ ਧਾਗਾ ਪਾਉਂਦਾ ਸਿਮਰਨ ਦਾ, ਸਿਮਰਨ ਦਾ ਜਪ ਜਪ ਕੇ ਧਾਗਾ ਬਣਾ ਕੇ ਧਿਆਨ ਦੀ ਸੂਈ ਵਿੱਚ ਪਾਉਂਦਾ। ਜਿਹੜਾ ਸਰੀਰ ਦਾ ਮੋਹ ਆ ਕਹਿੰਦੇ ਉਹਨੂੰ ਆਪਣੇ ਪੈਰਾਂ ਹੇਠ ਲਤੜ ਦਿੰਦਾ। ਫਿਰ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦਾ, ਪਰਮੇਸ਼ਰ ਦਾ ਨਾਮ ਜਪਦਾ। ਦਿਆ ਫਹੁੜੀ ਕਾਇਆ ਕਰ ਧੂਈ, ਦ੍ਰਿਸ਼ਟ ਕੀ ਅਗਨ ਜਲਾਵੈ। ਤਿਸ ਕਾ ਭਾਉ ਲਏ ਰਿਦ ਅੰਤਰ, ਚਹੁ ਜੁਗ ਤਾੜੀ ਲਾਵੈ।
ਫਿਰ ਕਹਿੰਦੇ ਉਹ ਸਾਰਿਆਂ ਨੂੰ ਦੇ ਵਿੱਚ ਪਰਮੇਸ਼ਰ ਨੂੰ ਵਿਆਪਕ ਦੇਖਣਾ, ਇਸ ਤਰ੍ਹਾਂ ਦੀ ਕਹਿੰਦੇ ਉਹ ਅਗਨੀ ਬਣਾਉਂਦਾ। ਆਪਣੀ ਜਿਹੜੀ ਦ੍ਰਿਸ਼ਟੀ ਆ ਉਹਦੇ ਲਈ ਇਸ ਤਰ੍ਹਾਂ ਦੀ ਅਗਨੀ ਬਣਾਉਂਦਾ ਕਿ ਜਿਹਦੇ ਵਿੱਚ ਉਹਨੂੰ ਸਾਰੇ ਪਾਸੇ ਪਰਮੇਸ਼ਰ ਹੀ ਨਜ਼ਰ ਆਵੇ ਤੇ ਸਾਰਿਆਂ 'ਤੇ ਦਇਆ ਕਰਨ ਨੂੰ ਪੌੜੀ ਬਣਾਉਂਦਾ। ਤੇ ਇਸ ਤਰ੍ਹਾਂ ਕਹਿੰਦੇ ਫਿਰ ਉਹ ਪਰਮੇਸ਼ਰ ਦੇ ਚਰਨਾਂ ਵਿੱਚ ਹਮੇਸ਼ਾ ਪ੍ਰੀਤ ਲਾਈ ਰੱਖਦਾ ਤੇ ਉਹਦੀ ਫਿਰ ਕਹਿੰਦੇ ਇਹ ਜਿਹੜੀ ਪ੍ਰੀਤ ਆ, ਕਹਿੰਦੇ ਸਦਾ ਲਈ ਪਰਮੇਸ਼ਰ ਦੇ ਚਰਨਾਂ 'ਚ ਜੁੜੀ ਰਹਿੰਦੀ ਆ। ਉਹ ਅਸਲੀ ਜੋਗੀ ਆ। ਸਭ ਜੋਗਤਣ RAM ਨਾਮ ਹੈ, ਜਿਸ ਕਾ ਪਿੰਡ ਪਰਾਨਾ। ਕਹੋ ਕਬੀਰ ਜੇ ਕਿਰਪਾ ਧਾਰੈ, ਦੇ ਸੱਚਾ ਨਿਸ਼ਾਨਾ। ਕਹਿੰਦੇ ਸਾਰਾ ਜਿਹੜਾ ਜੋਗ ਦਾ ਤੱਤ ਸਾਰ ਆ, ਉਹ ਉਸ ਪਰਮੇਸ਼ਰ ਦਾ ਨਾਮ ਜਪਣਾ ਜਿਹਨੇ ਸਾਨੂੰ ਇਹ ਸਰੀਰ ਤੇ ਜਿੰਦ ਦਿੱਤੀ ਆ। ਫਿਰ ਕਬੀਰ ਜੀ ਕਹਿੰਦੇ ਵੀ ਜਿਸ ਦੇ ਉੱਤੇ ਪਰਮੇਸ਼ਰ ਕਿਰਪਾ ਧਾਰਦਾ ਆਪ, ਉਹਨੂੰ ਇਹ ਆਪਣੇ ਨਾਮ ਦਾ ਨਿਸ਼ਾਨ ਦਿੰਦਾ। ਜੋ ਕਹਿੰਦੇ ਨੇ ਨਾ ਕਿ ਫਿਰ ਨਾਮ ਦੇ ਨਿਸ਼ਾਨ ਦੀ ਜਿਹਤੇ ਮੋਹਰ ਲੱਗਦੀ ਆ, ਉਹ ਪਰਮੇਸ਼ਰ ਦੇ ਦਰ 'ਤੇ ਫਿਰ ਕਬੂਲ ਪੈਂਦਾ। ਆਸਾ। ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ। ਦਿਲ ਮਹਿ ਸੋਚ ਵਿਚਾਰ ਕਵਾਦੇ, ਭਿਸਤ ਦੋਜਕ ਕਿਨ ਪਾਈ। ਕਾਜੀ ਤੈ ਕਵਨ ਕਤੇਬ ਬਖਾਨੀ, ਪੜਤ ਗੁਣਤ ਐਸੇ ਸਭ ਮਾਰੇ, ਕਿਨਹੂ ਖਬਰ ਨ ਜਾਣੀ। ਰਹਾਉ। ਹਾਂਜੀ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਨੇ ਵੀ ਜਿਹੜੇ ਇਹ ਹਿੰਦੂ ਤੇ ਮੁਸਲਮਾਨ ਨੇ ਆਪਸ ਵਿੱਚ, ਉਹ ਕਹਿੰਦਾ ਮੇਰਾ ਧਰਮ ਚੰਗਾ, ਉਹ ਕਹਿੰਦਾ ਮੇਰਾ ਧਰਮ ਚੰਗਾ। ਕਹਿੰਦੇ ਇਹਨਾਂ ਦੋਨਾਂ ਨੂੰ ਪੈਦਾ ਕਿਹਨੇ ਕੀਤਾ? ਇੱਕ ਪਰਮਾਤਮਾ ਨੇ। ਕਹਿੰਦੇ ਇਹਨਾਂ ਦੇ ਲਈ ਧਰਮ ਦੀ ਰਾਹ ਕਿਹਨੇ ਚਲਾਈ ਆ? ਇੱਕ ਪਰਮਾਤਮਾ ਨੇ। ਕਹਿੰਦੇ ਫਿਰ ਜਿਹੜਾ ਹੈਗਾ ਕਾਜੀ ਆ, ਉਹ ਕਹਿੰਦਾ ਵੀ ਜਿਹੜੇ ਮੁਸਲਮਾਨ ਨੇ ਉਹੀ ਸਿਰਫ ਸਵਰਗ ਵਿੱਚ ਜਾਣਗੇ ਤੇ ਹਿੰਦੂ ਤਾਂ ਨਰਕਾਂ ਵਿੱਚ ਪੈਣਗੇ। ਕਹਿੰਦੇ ਇਹ ਮਤਲਬ ਤਾਂ ਪਰਮਾਤਮਾ ਹੀ ਜਾਣੇ ਕੌਣ ਨਰਕਾਂ ਵਿੱਚ ਜਾਂਦਾ, ਕੌਣ ਸਵਰਗ ਵਿੱਚ ਜਾਂਦਾ। ਪਰ ਕਾਜੀ ਨੂੰ ਪੁੱਛਦੇ ਨੇ, ਕਹਿੰਦੇ ਵੀ ਤੈਨੂੰ ਇਹ ਸਭ ਗੱਲ ਕਿੱਦਾਂ ਪਤਾ ਲੱਗੀ, ਵੀ ਤੂੰ ਆਪਣੇ ਕੋਲੋਂ ਹੀ ਕਹਿੰਦੇ ਪੜ੍ਹ ਪੜ੍ਹ ਕੇ ਕਹੀ ਜਾਂਦਾ। ਕਹਿੰਦੇ ਇਹ ਤਾਂ ਉਹ ਪਰਮਾਤਮਾ ਹੀ ਜਾਣੇ ਵੀ ਕੌਣ ਸਵਰਗ ਵਿੱਚ ਜਾਂਦਾ, ਕੌਣ ਨਰਕ ਵਿੱਚ ਜਾਂਦਾ, ਪਰ ਇਹ ਨਹੀਂ ਤੂੰ ਕਹਿ ਸਕਦਾ ਵੀ ਮੁਸਲਮਾਨ ਹੀ ਸਵਰਗ ਵਿੱਚ ਜਾਂਦਾ ਤੇ ਹਿੰਦੂ ਨਰਕ ਵਿੱਚ ਜਾਂਦਾ। ਕਹਿੰਦਾ ਇਹ ਸਾਰੇ ਤੇਰੀਆਂ ਕਹਿਣ ਦੀਆਂ ਗੱਲਾਂ ਨੇ।
ਸਖਤ ਸਨੇਹ ਕਰ ਸੁੰਨਤ ਕਰੀਐ, ਮੈਂ ਨਾ ਬਦੂਗਾ ਭਾਈ। ਜੌਰੇ ਖੁਦਾਏ ਮੋਹਿ ਤੁਰਕ ਕਰੇਗਾ, ਆਪਨ ਹੀ ਕਟ ਜਾਈ। ਫੇਰ ਕਹਿੰਦੇ ਮੁਸਲਮਾਨ ਕਹਿੰਦੇ ਨੇ ਕਿ ਪਰਮਾਤਮਾ ਦੀ ਭਗਤੀ ਲਈ ਸੁੰਨਤ ਕਰਾਉਂਦੇ ਨੇ। ਕਹਿੰਦੇ ਇਹ ਤੇ ਇਸਤਰੀ ਦੇ ਪ੍ਰੇਮ ਲਈ ਸੁੰਨਤ ਕਰਾਉਂਦੇ ਨੇ। ਕਹਿੰਦੇ ਜੇ ਪਰਮੇਸ਼ਰ ਨੇ ਮੈਨੂੰ ਕਹਿੰਦੇ ਮੁਸਲਮਾਨ ਬਣਾਉਣਾ ਹੋਇਆ ਤਾਂ ਭਗਤ ਕਬੀਰ ਜੀ ਕਹਿੰਦੇ ਤਾਂ ਮੇਰੀ ਸੁੰਨਤ ਪਰਮੇਸ਼ਰ ਆਪ ਹੀ ਕਰ ਦੂਗਾ, ਜੇ ਇਹ ਗੱਲ ਆ। ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਐ। ਅਰਧ ਸਰੀਰੀ ਨਾਰ ਨ ਛੋਡੇ, ਤਾਤੇ ਹਿੰਦੂ ਹੀ ਰਹੀਐ। ਫਿਰ ਕਹਿੰਦੇ ਜੇ ਕਹਿੰਦੇ ਨੇ ਕਿ ਵੀ ਇਹ ਮੁਸਲਮਾਨ ਸੁੰਨਤ ਹੋਣ ਦੇ ਨਾਲ ਹੀ ਬਣਦੇ ਨੇ, ਫਿਰ ਕਹਿੰਦੇ ਔਰਤ ਦੀ ਤਾਂ ਸੁੰਨਤ ਹੁੰਦੀ ਨਹੀਂ ਗੀ, ਫਿਰ ਉਹ ਤੇ ਕਹਿੰਦੇ ਮੁਸਲਮਾਨ ਬਣੀ ਨਹੀਂ, ਉਹ ਤੇ ਹਿੰਦੂ ਹੀ ਰਹਿ ਗਈ। ਫਿਰ ਕਹਿੰਦੇ ਜਿਹੜੀ ਮਤਲਬ ਔਰਤ ਹੁੰਦੀ ਹੈ ਇਸਤਰੀ, ਉਹ ਕਿਉਂਕਿ ਹਰ ਵਕਤ ਦੋਨਾਂ ਦਾ ਸਾਥ ਹੈ ਪਤੀ ਪਤਨੀ ਦਾ, ਅਤੇ ਫਿਰ ਕਹਿੰਦੇ ਜਿਹਦਾ ਉਹਦਾ ਅੱਧਾ ਹਿੱਸਾ ਜੀਵਨ ਦਾ ਤਾਂ ਇਹ ਹਿੰਦੂ ਹੀ ਰਹਿ ਗਿਆ, ਮੁਸਲਮਾਨ ਦੀ ਆਪ ਸੁੰਨਤ ਹੋ ਗਈ, ਉਹ ਮੁਸਲਮਾਨ ਬਣ ਗਿਆ, ਪਰ ਉਹਦੀ ਪਤਨੀ ਦੀ ਸੁੰਨਤ ਹੋਈ ਨਹੀਂ, ਉਹ ਤਾਂ ਫਿਰ ਹਿੰਦੂ ਹੀ ਰਹਿ ਗਈ ਕਹਿੰਦੇ। ਫੇਰ ਕਹਿੰਦੇ ਇਹਦੇ ਨਾਲੋਂ ਤਾਂ ਚੰਗਾ ਹੈਗਾ ਕਿ ਵੀ ਆਪਾਂ ਹਿੰਦੂ ਹੀ ਰਹਿ ਲਈਏ, ਜਦੋਂ ਕਹਿੰਦੇ ਤੇਰੇ ਨਾਲ ਦੀ ਤੇ ਮੁਸਲਮਾਨ ਬਣ ਹੀ ਨਹੀਂ ਸਕੀ ਹੈਗੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬੜੀਆਂ ਉਦਾਹਰਨਾਂ ਦਿੰਦੇ ਨੇ। ਛਾੜ ਕਤੇਬ ਰਾਮ ਭਜ ਬਉਰੇ, ਜ਼ੁਲਮ ਕਰਤ ਹੈ ਭਾਰੀ। ਕਬੀਰੇ ਪਕਰੀ ਟੇਕ ਰਾਮ ਕੀ, ਤੁਰਕ ਰਹੇ ਪਚਹਾਰੀ। ਕਹਿੰਦੇ ਇਹ ਮੁਸਲਮਾਨਾਂ ਨੂੰ ਕਹਿੰਦੇ ਨੇ, ਕਹਿੰਦੇ ਤੁਸੀਂ ਆਪਣਾ ਇਹ ਕਿ ਅਸੀਂ ਮੁਸਲਮਾਨ ਬਣਿਆ ਹੀ ਸਵਰਗ ਵਿੱਚ ਜਾਣਾ ਅਤੇ ਹਿੰਦੂਆਂ ਨੇ ਤਾਂ ਨਰਕ ਵਿੱਚ ਚਲੇ ਜਾਣਾ, ਕਹਿੰਦੇ ਆਪਣੇ ਧਾਰਮਿਕ ਪੁਸਤਕਾਂ ਪੜ੍ਹ ਕੇ ਇਸ ਤਰ੍ਹਾਂ ਦੇ ਜਿਹੜੇ ਬਹਿਸਾਂ ਕਰਨੀਆਂ ਨੇ ਉਹ ਛੱਡ ਦਿਓ। ਕਹਿੰਦੇ ਇਹ ਕਰਨੀਆਂ ਚੰਗੀਆਂ ਨਹੀਂ ਹੈ। ਕਹਿੰਦੇ ਕਬੀਰ ਜੀ ਨੇ ਤਾਂ ਪਰਮਾਤਮਾ ਦੇ ਨਾਮ ਦੀ ਟੇਕ ਲਈ ਆ, ਪਰ ਜਿਹੜੇ ਕਹਿੰਦੇ ਮੁਸਲਮਾਨ ਲੋਕ ਨੇ ਉਹ ਇਹਨਾਂ ਬਹਿਸਾਂ ਦੇ ਵਿੱਚ ਹੀ ਖੁਆਰ ਹੋ ਰਹੇ ਨੇ। ਕਹਿੰਦੇ ਕਿਸੇ ਚੀਜ਼ ਦੇ ਨਾਲ ਕੁਛ ਨਹੀਂ ਮਿਲਣਾ, ਸਿਰਫ ਰਾਮ ਦਾ, ਪਰਮਾਤਮਾ ਦਾ ਨਾਮ ਸਿਮਰਿਆਂ ਹੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੋਈਦਾ ਹੈ। ਆਸਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਰੇ ਬਉਰੇ ਤੁਹੇ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰਹਾਉ।
ਹਾਂਜੀ ਸੰਗਤ ਜੀ, ਕਬੀਰ ਜੀ ਕਹਿੰਦੇ ਨੇ ਜਦੋਂ ਘਰ ਦੇ ਵਿੱਚ ਦੀਵਾ ਬਾਲੀਏ, ਜਦੋਂ ਦੀਵੇ ਵਿੱਚ ਤੇਲ ਆ, ਬੱਤੀ ਆ, ਉਦੋਂ ਤੱਕ ਚਾਨਣ ਆ ਅਤੇ ਘਰ ਦੇ ਵਿੱਚ ਆਪਾਂ ਨੂੰ ਸਮਾਨ ਦਿਸਦਾ। ਅਤੇ ਜਦੋਂ ਫਿਰ ਤੇਲ ਵੀ ਖਤਮ ਹੋ ਗਿਆ, ਵੱਟੀ ਵੀ ਸੜ ਜਾਂਦੀ ਹੈ ਵਿੱਚ ਜਿਹੜੀ ਪਾਈ ਹੁੰਦੀ ਆ, ਫਿਰ ਹਨੇਰਾ ਹੋ ਗਿਆ, ਫਿਰ ਕੁਛ ਵੀ ਨਹੀਂ ਦਿਸਦਾ ਹੈਗਾ। ਇਸ ਤਰ੍ਹਾਂ ਹੀ ਕਹਿੰਦੇ ਜੀਵ ਆ, ਜਦੋਂ ਤੱਕ ਪਰਮੇਸ਼ਰ ਦੀ ਜੋਤ ਜੀਵ ਦੇ ਵਿੱਚ ਹੈ ਅਤੇ ਜੀਵ ਦੇ ਅੰਦਰ ਚਾਨਣ ਹੈ, ਜੀਵ ਦਾ ਸਰੀਰ ਕਾਇਮ ਹੈ। ਜਦੋਂ ਪਰਮੇਸ਼ਰ ਨੇ ਆਪਣੀ ਜੋਤ ਕੱਢ ਲਈ ਤਾਂ ਸਰੀਰ ਢੇਰੀ ਹੋ ਗਿਆ, ਅਤੇ ਜਦੋਂ ਸਰੀਰ ਢੇਰੀ ਹੋ ਗਿਆ ਫਿਰ ਕਹਿੰਦੇ ਉਹਨੂੰ ਕੋਈ ਇੱਕ ਪਲ ਵੀ ਨਹੀਂ ਘਰ ਰੱਖਦਾ ਹੈ। ਫਿਰ ਕਹਿੰਦੇ ਕਿਉਂ ਨਾ ਤੂੰ ਉਸ ਪਰਮੇਸ਼ਰ ਦਾ ਹੀ ਨਾਮ ਜਪ ਜਿਹਦੀ ਜੋਤ ਦੇ ਸਦਕਾ ਤੈਨੂੰ ਸਾਰੇ ਬੋਲਦੇ ਚੱਲਦੇ ਨੇ। ਉਹਦੀ ਜੋਤ ਗਈ ਤਾਂ ਤੂੰ ਢਹਿ ਢੇਰੀ ਆ, ਤੂੰ ਮਿੱਟੀ ਆ, ਤੈਨੂੰ ਕੋਈ ਪੁੱਛਦਾ ਨਹੀਂ ਗਾ। ਉਹ ਰਾਮ ਦਾ ਨਾਮ ਹੀ ਤੇਰਾ ਅੰਤ ਤੱਕ ਦਾ ਸਹਾਈ ਆ। ਕਾਕੀ ਮਾਤ ਪਿਤਾ ਕਹੋ ਕਾਕੋ, ਕਵਨ ਪੁਰਖ ਕੀ ਜੋਈ। ਘਟ ਫੂਟੇ ਕੋ ਬਾਤ ਨ ਪੁੱਛੈ, ਕਾਢਤ ਕਾਢਤ ਹੋਈ। ਕਹਿੰਦੇ ਕਿਹਦੀ ਮਾਤਾ, ਕਿਹਦਾ ਪਿਤਾ, ਕਹਿੰਦੇ ਕਿਹਦਾ ਪਤੀ, ਕਿਹਦੀ ਪਤਨੀ, ਕਹਿੰਦੇ ਵੀ ਕਿਹੜੇ ਰਿਸ਼ਤੇ ਨੇ। ਕਹਿੰਦੇ ਇਹ ਜਦੋਂ ਕਹਿੰਦੇ ਸਰੀਰ ਦੇ ਵਿੱਚੋਂ ਉਹਦੀ ਜੋਤ ਜਾਂਦੀ ਆ ਤਾਂ ਸਾਰੇ ਕਹਿੰਦੇ ਨੇ ਛੇਤੀ ਲੈ ਚੱਲੋ, ਛੇਤੀ ਲੈ ਚੱਲੋ ਮਸਾਨਾਂ ਨੂੰ। ਦੇਹਰੀ ਬੈਠੀ ਮਾਤਾ ਰੋਵੇ, ਖਟੀਆ ਲੈ ਗਏ ਭਾਈ। ਲਟ ਛਿਟਕਾਏ ਤਿਰੀਆ ਰੋਵੈ, ਹੰਸ ਇਕੇਲਾ ਜਾਈ। ਕਹਿੰਦੇ ਦੇਹਲੀ 'ਤੇ ਬੈਠੀ ਮਾਤਾ ਰੋਂਦੀ ਹੁੰਦੀ ਆ ਅਤੇ ਜਿਹੜੇ ਭਰਾ ਨੇ ਜਿਹੜੀ ਹੈਗੀ ਆਪਣੇ ਮ੍ਰਿਤਕ ਸਰੀਰ ਨੂੰ ਲੈ ਜਾਂਦੇ ਨੇ ਮਸਾਨਾਂ ਵਿੱਚ, ਅਤੇ ਜਿਹੜੀ ਪਤਨੀ ਆ ਉਹ ਜਾਂਦੀ ਆ ਕਹਿੰਦੇ ਤੁਰੀ ਥੋੜ੍ਹੀ ਦੂਰ ਤੱਕ ਮਸਾਨਾਂ ਤੱਕ। ਫਿਰ ਕਹਿੰਦੇ ਬਾਅਦ ਦੇ ਵਿੱਚ ਤਾਂ ਜਿਹੜਾ ਜੀਵ ਆ, ਸਰੀਰ ਇੱਥੇ ਰਹਿ ਗਿਆ, ਜਿਹੜੀ ਜੀਵ ਆਤਮਾ ਉਹਨੇ ਇਕੱਲੀ ਨੇ ਜਾਣਾ ਅੱਗੇ ਦਾ ਸਫ਼ਰ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਦੁ ਤੁਕੇ। ਹਾਂਜੀ, ਇੱਥੇ ਦੋ ਤੁਕੇ ਸੀ ਕਬੀਰ ਜੀ ਦੇ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਦੋ ਤੁਕੇ।
ਹਾਂਜੀ, ਕਹਿੰਦੇ ਫਿਰ ਇਸ ਸੰਸਾਰ ਜਿਹੜਾ ਸਾਗਰ ਦਾ ਜਿਹੜਾ ਹੈਗਾ ਡਰ ਹੈ, ਜੇ ਜੀਵ ਇਸ ਤੋਂ ਤਰਨਾ ਚਾਹੁੰਦਾ ਹੈ ਤੇ ਇਹਦੇ ਵਿੱਚ ਜਮਾਂ ਦਾ ਡਰ ਹੈ, ਕਿਉਂਕਿ ਹਮੇਸ਼ਾ ਜਦੋਂ ਤੱਕ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਤਾਂ ਜਮ ਦੇ ਵੱਸ ਪੈਣਾ ਹੋਇਆ। ਫਿਰ ਕਹਿੰਦੇ ਸਾਡੇ ਲਈ ਇਹੀ ਹੈ ਕਿ ਅਸੀਂ ਉਸ ਪਰਮੇਸ਼ਰ ਦਾ ਨਾਮ ਜਪੀਏ। ਇਸ ਜਿਹੜਾ ਸੰਸਾਰ ਸਾਗਰ ਦਾ ਭੈ ਆ, ਉਦੋਂ ਤੱਕ ਹੈ ਜਮਾਂ ਦਾ ਭੈ, ਜਦੋਂ ਤੱਕ ਅਸੀਂ ਉਸ ਦਾ ਨਾਮ ਨਹੀਂ ਜਪਦੇ। ਜਦੋਂ ਉਸ ਦਾ ਨਾਮ ਜਪਦੇ ਹਾਂ, ਉਹ ਅੰਤ ਦਾ ਸਹਾਈ ਹੋ ਜਾਂਦਾ। ਫਿਰ ਇਹ ਸੰਸਾਰ ਸਾਗਰ ਦਾ ਭੈ, ਜਮਾਂ ਦਾ ਭੈ, ਸਭ ਕੁਛ ਹਟ ਜਾਂਦਾ ਜੀਵ ਦਾ। ਉਹਦਾ ਨਾਮ ਅੰਤ ਤੱਕ ਦਾ ਸਹਾਈ ਬਣ ਜਾਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।